ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ virsa singh valtoha ਨੂੰ ਉਮੀਦਵਾਰ ਐਲਾਨਦਿਆਂ ਹੀ virsa singh valtoha ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਉੱਪਰ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਇਹ ਸ਼ਬਦੀ ਹਮਲਾ ਕੀਤਾ ਗਿਆ ਤੇ ਕਿਉਂ ਕੀਤਾ ਗਿਆ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਨੂੰ ਦੋ ਵੱਡੇ ਲੀਡਰਾਂ ਦੇ ਵੱਲੋਂ ਸਮਰਥਨ ਦੇਣ ਤੋਂ ਬਾਅਦ ਹੁਣ ਸਮੀਕਰਨ ਖਡੂਰ ਸਾਹਿਬ ਦੇ ਆਖਰ ਬਣਨ ਕੀ ਲੱਗੇ ਨੇ, ਕੌਣ ਮਾਰੇਗਾ ਬਾਜੀ ਤੇ ਕਿਹੜੇ ਦੋ ਲੀਡਰਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ, ਕਿਹੜੀ ਸ਼ਰਤਾਂ ਦੇ ਉੱਪਰ ਦਿੱਤਾ ਗਿਆ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ congress high command ਦੀ, ਕਿਉਂਕਿ congress high command ਦੇ ਵੱਲੋਂ ਅੱਜ ਸਖਤ ਸੰਦੇਸ਼ ਦਿੰਦੇ ਹੋਏ ਲੀਡਰਾਂ ਦੇ ਸੰਬੰਧ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ। ਇਸ ਫੈਸਲੇ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਪ੍ਰਤੀਕਰਮ ਆਉਣ ਵਾਲਾ ਹੈ ਤੇ ਇਸ ਫੈਸਲੇ ਦੇ ਨਾਲ ਪਾਰਟੀ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪੈਣ ਵਾਲਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਅਕਾਲੀ ਦਲ ਅਤੇ ਮਲੂਕਾ ਪਰਿਵਾਰ ਨੂੰ ਪਟਕਣੀ ਦੇਣ ਦੇ ਲਈ ਕਾਂਗਰਸ ਦੇ ਵੱਲੋਂ ਵਿਉਂਤਬੰਦੀ ਕਰ ਲਈ ਹੈ, ਜਿਸ ਦੇ ਤਹਿਤ ਕੱਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਕਿਸ ਦੇ ਨਾਲ ਕੀਤੀ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਿਲ ਹੋਏਗਾ, ਜੇਕਰ ਇਹ ਮੀਟਿੰਗ ਸਕਸੈਸਫੁਲ ਰਹਿੰਦੀ ਹੈ ਕਿ ਸੱਚਮੁੱਚ ਬਾਦਲ ਪਰਿਵਾਰ ਅਤੇ ਮਲੂਕਾ ਪਰਿਵਾਰ ਦੇ ਲਈ ਬਠਿੰਡਾ ਦੇ ਵਿੱਚ ਵੱਡੀਆਂ ਮੁਸੀਬਤਾਂ ਖੜੀਆਂ ਹੋਣ ਵਾਲੀਆਂ ਨੇ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਪੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਵੈਸੇ ਤਾਂ ਪੰਜਾਬ ਦੀਆਂ ਤਕਰੀਬਨ ਸਾਰੀਆਂ ਸੀਟਾਂ ਆਪਣੇ ਆਪ ਹੌਟ ਸੀਟ ਬਣਦੀਆਂ ਨਜ਼ਰ ਆ ਰਹੀਆਂ ਨੇ, ਸਖਤ ਮੁਕਾਬਲੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਜੇਕਰ ਸੀਟ ਦੀ ਗੱਲ ਕਰੀਏ, ਪੰਥਕ ਸੀਟ ਸਮਝੀ ਜਾਣ ਵਾਲੀ ਖਡੂਰ ਸਾਹਿਬ ਦੀ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਆਜ਼ਾਦ ਉਮੀਦਵਾਰ ਖੜੇ ਹੋਣ ਦੀ ਤਕਰੀਬਨ ਘੋਸ਼ਣਾ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਰ ਦਿੱਤੀ ਗਈ ਹੈ ਵੀ ਉਹ ਉਮੀਦਵਾਰ ਹੋਣਗੇ, ਜਿਸ ਤੋਂ ਬਾਅਦ ਹੁਣ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ। ਆਪਾਂ ਕੱਲ ਵੀ ਗੱਲ ਕੀਤੀ ਸੀ ਇਸ ਸੰਬੰਧ ਦੇ ਵਿੱਚ, ਲੇਕਿਨ ਅੱਜ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ virsa singh valtoha ਨੂੰ ਐਲਾਨ ਦਿੱਤਾ ਗਿਆ। ਟਿਕਟ ਮਿਲਦਿਆਂ ਹੀ ਵਲਟੋਹਾ ਵੱਲੋਂ ਤਿੱਖੇ ਸ਼ਬਦਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਉੱਪਰ ਤਿੱਖਾ ਹਮਲਾ ਕੀਤਾ ਗਿਆ, ਸ਼ਬਦੀ ਹਮਲਾ ਕੀਤਾ ਗਿਆ। ਆਖਰ ਕੀ ਕਾਰਨ ਰਹੇ ਨੇ?
ਦੇਖੋ ਲਖਵਿੰਦਰ ਜੀ, ਕੱਲ ਵੀ ਆਪਾਂ ਜੇ ਅੰਦਾਜ਼ੇ ਹੀ ਲਾ ਰਹੇ ਸੀਗੇ ਕਿ ਅਕਾਲੀ ਦਲ ਆਪਣਾ ਬੰਦਾ ਕੋਈ ਖੜਾ ਕਰਦਾ ਮੈਂਬਰ ਜਾਂ ਨਹੀਂ ਕਰਦਾ। ਇਹ ਵੀ ਖਬਰਾਂ ਆ ਰਹੀਆਂ ਸੀ ਡਾਇਰੈਕਟਲੀ ਇਨਡਾਇਰੈਕਟਲੀ ਕਿ ਉਹ ਸ਼ਾਇਦ ਜੇ ਅੰਮ੍ਰਿਤਪਾਲ ਸਿੰਘ ਖੜੇ ਹੋਣਗੇ ਤਾਂ ਉਹ ਆਪਣਾ ਕੋਈ ਕੈਂਡੀਡੇਟ ਖੜਾ ਨਹੀਂ ਕਰਨਗੇ। ਪਰ ਇਹ ਹੈ ਕਿ ਹੁਣ virsa singh valtoha ਜੀ ਦਾ ਮਤਲਬ ਕਹਿ ਲਓ ਅਨਾਉਂਸ ਕਰ ਦਿੱਤਾ ਗਿਆ ਹੈ ਤੇ ਉਹ ਇਹ ਕਲੇਮ ਕਰ ਰਹੇ ਨੇ ਕਿ ਮੈਨੂੰ ਉਹਨਾਂ ਦੇ ਪਰਿਵਾਰ ਨੇ ਗਰੰਟੀ ਦਵਾਈ ਸੀ ਵੀ ਜੇ ਤੁਸੀਂ ਖੜੇ ਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਪ੍ਰਚਾਰ ਕਰਾਂਗੇ।
ਕਿਉਂਕਿ ਸੇਮ ਕੰਸਟੀਚੁਐਂਸੀ ਹੈ, ਸੇਮ ਵਿਚਾਰਧਾਰਾ ਹੈ। virsa singh valtoha ਵੀ ਮਿਲੀਟੈਂਟ ਵੀ ਰਹੇ ਨੇ ਔਰ ਬਹੁਤ ਸਾਰੇ ਉਹਨਾਂ ਦੇ ਇਸ ਤਰੀਕੇ ਦੇ ਮਤਲਬ ਕਹਿ ਲਓ ਕ੍ਰੈਡੈਂਸ਼ੀਅਲਸ ਨੇ ਕਿ ਉਸੇ ਲਹਿਰ ਚੋਂ, ਉਸੇ ਹੀ ਕੰਸਟੀਚੁਐਂਸੀ ਚੋਂ ਉਹ ਆਏ ਹੋਏ ਨੇ ਅਕਾਲੀ ਦਲ ਦੇ ਵਿੱਚ। ਜਿਹੜੇ ਮਿਲੀਟੈਂਸੀ ਚੋਂ ਮਤਲਬ ਮੇਨ ਸਟਰੀਮ ਦੇ ਵਿੱਚ ਪੋਲੀਟੀਸ਼ੀਅਨ ਆਏ ਸੀ, ਉਹਨਾਂ ਚੋਂ ਇੱਕ ਮਤਲਬ ਹਰਮਿੰਦਰ ਸਿੰਘ ਸੀਗੇ, ਇਹ ਸੀ, ਜਾਂ ਮਤਲਬ ਹੋਰ ਕਈ ਆਏ, ਪਰ ਇਹ ਕਾਮਯਾਬ ਉਹਦੇ ਵਿੱਚੋਂ। ਸੋ ਇਸ ਕਰਕੇ ਮੇਰਾ ਖਿਆਲ ਹੈ ਇਹਨਾਂ ਨੂੰ ਹੋਪ ਵੀ ਹੋਣੀ ਹੈ, ਇਨ ਟੱਚ ਵੀ ਉਹਨਾਂ ਦੇ ਨਾਲ ਹੋਣਗੇ। ਪਰ ਇਹ ਲੱਗ ਰਿਹਾ ਹੈ ਕਿ ਇਹਨਾਂ ਦੀ ਜਾਣਕਾਰੀ ਤੇ ਮਰਜ਼ੀ ਤੋਂ ਬਿਨਾਂ ਇਹ ਫੈਸਲਾ ਹੋਇਆ। ਇਹ ਵੀ ਜਾਣ ਲੱਗ ਰਿਹਾ ਕਿ ਪਰਿਵਾਰ ਦੀ ਵੀ ਜਾਣਕਾਰੀ ਤੇ ਮਰਜ਼ੀ ਤੋਂ ਬਿਨਾਂ ਹੀ ਉਹ ਫੈਸਲਾ ਹੋ ਗਿਆ। ਸੋ ਉਹ ਹੁਣ ਕਿਉਂਕਿ ਖੜ੍ਹੇ ਹੋ ਗਏ ਨੇ, ਇਸ ਕਰਕੇ ਉਹਨਾਂ ਨੂੰ ਤਾਂ ਨੇਚਰਲੀ ਉਹਨਾਂ ਦੀਆਂ ਵੋਟਾਂ ਕੱਟਣ ਦੇ ਲਈ ਕੁਛ ਨਾ ਕੁਛ ਕਰਨਾ ਹੀ ਪੈਣਾ। ਸੋ ਉਹਨਾਂ ਨੇ ਪੈਂਦੀ ਸੱਟੇ ਹੀ ਇਹ ਕੰਮ ਸ਼ੁਰੂ ਕਰ ਲਿਆ ਹੈ ਕਿ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਮੇਰੇ ਨਾਲ ਸੀ ਪਹਿਲਾਂ, ਤੇ ਹੁਣ ਇਹ ਇੱਕ ਕਿਸਮ ਦੇ ਨਾਲ ਮਤਲਬ ਇਹ ਹੈ ਵੀ ਉਸ ਤੋਂ ਵਾਅਦੇ ਤੋਂ ਮੁੱਕਰ ਰਹੇ ਨੇ ਜਾਂ ਜੋ ਵੀ ਹੈ, ਜਿਸ ਤਰ੍ਹਾਂ ਇਲੈਕਸ਼ਨਾਂ 'ਚ ਚੱਲਦਾ ਹੁੰਦਾ। ਇਹਦਾ ਮਤਲਬ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਅੰਮ੍ਰਿਤਪਾਲ ਸਿੰਘ ਦੇ ਕੱਪੜੇ ਲਾਹੁਣਗੇ ਤੇ ਉਹਨਾਂ ਦੇ ਹਮਾਇਤੀ ਵੀ ਲਾਹੁਣਗੇ, ਮਤਲਬ ਇਹ ਕੰਮ ਸ਼ੁਰੂ ਹੋ ਗਿਆ ਇੱਕ ਪਾਸੇ।
ਜੀ।
ਬਾਕੀ ਦੂਜੇ ਪਾਸੇ ਇਹ ਹੈ ਕਿ ਜਿਹੜੀ ਹਮਾਇਤ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਹੋਰ ਲੀਡਰਾਂ ਨੇ ਹਮਾਇਤ ਦਿੱਤੀ ਹੈ, ਮਾਨ ਸਾਹਿਬ ਦਾ, ਆਪਣੇ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਤੋਂ ਇਹ ਆਸ ਸੀ, ਕਿਉਂਕਿ ਉਹ ਵੀ ਸੇਮ ਕੰਸਟੀਚੁਐਂਸੀ ਥੋੜ੍ਹੀ ਜਿਹੀ ਜਿਹੜੀ ਖਾੜਕੂ ਅਕਾਲੀ ਪੋਲੀਟਿਕਸ ਜਾਂ ਸਿੱਖ ਪੋਲੀਟਿਕਸ ਹੈ ਜਾਂ ਪੰਥਕ ਪੋਲੀਟਿਕਸ ਹੈ, ਉਹਦੇ ਨਾਲ ਜੁੜੇ ਹੋਏ ਨੇ, ਉਹਦੇ ਲੀਡਰ ਨੇ ਉਹ।
ਜੀ
ਚਾਹੀਦਾ ਤਾਂ ਇਹ ਸੀ ਵੀ ਜੇ ਉਹਨਾਂ ਨੇ ਖੜ੍ਹੇ ਹੋਣਾ ਸੀ ਤਾਂ ਮਤਲਬ ਇਹਨਾਂ ਨਾਲ ਗੱਲਬਾਤ ਕਰਦੇ ਜਾਂ ਇਹ ਉਹਨਾਂ ਨੂੰ ਟਿਕਟ ਦੇ ਦਿੰਦੇ।
ਜੀ।
ਇਹਦੇ ਤੋਂ ਦਿਖ ਰਿਹਾ ਵੀ ਜਿਹੜੀਆਂ ਇਸ ਮਤਲਬ ਖਾੜਕੂ ਕਹਿੰਦੀਆਂ ਧਿਰਾਂ ਜਾਂ ਗਰਮ ਖਿਆਲੀ ਧਿਰਾਂ ਜਾਂ ਪੰਥਕ ਧਿਰਾਂ, ਜੋ ਵੀ ਨਾਮ ਮਰਜ਼ੀ ਦੇ ਲਓ, ਇਹਨਾਂ 'ਚ ਕਿੰਨੀ ਫੁੱਟ ਹੈ ਆਪਣੇ ਆਪ ਦੇ ਵਿੱਚ। virsa singh valtoha ਵੀ ਲਗਭਗ ਉਸੇ ਹੀ ਪਾਸਿਓਂ ਆਏ ਨੇ। ਅੰਮ੍ਰਿਤਪਾਲ ਸਿੰਘ ਕਹਿੰਦੇ ਮੈਂ ਆਜ਼ਾਦ ਖੜ੍ਹੇ ਹੋਣਾ ਹੈ, ਤੇ ਮਾਨ ਸਾਹਿਬ ਕਹਿੰਦੇ ਵੀ ਜੇ ਉਹਨਾਂ ਦੇ ਕਾਗਜ਼ ਠੀਕ ਨਿਕਲੇ ਤਾਂ ਫਿਰ ਅਸੀਂ ਉਹਨਾਂ ਦੀ ਹਮਾਇਤ ਕਰ ਦਾਂਗੇ, ਜਿਹੜਾ ਵੀ ਉਹਨਾਂ ਦਾ ਕੋਈ ਕੈਂਡੀਡੇਟ ਉਹਨਾਂ ਨੇ ਸੋਚਿਆ ਹੋਇਆ ਉਹਨੂੰ ਵਿਡਰਾਅ ਕਰ ਲੈਣਗੇ।
ਹਰਪਾਲ ਸਿੰਘ ਬਲੇਰ ਅਨਾਉਂਸ ਕੀਤਾ ਸੀ ਉਹਨਾਂ ਨੇ, ਹਰਪਾਲ ਸਿੰਘ ਬਲੇਰ
ਜਿਹੜਾ ਜਿਹੜਾ ਵੀ ਅਨਾਉਂਸ ਸੀਗਾ, ਮਤਲਬ ਉਹ ਕਹਿੰਦੇ ਅਸੀਂ ਉਹਨੂੰ ਵਾਪਸ ਲੈ ਲਾਂਗੇ।
ਜੀ
ਪਰ ਇਹ ਗੱਲ ਸਮਝ ਨਹੀਂ ਆਈ ਕਿ ਉਹਨੂੰ ਕਾਗਜ਼ ਭਰੇ ਜਾਣ ਤੇ ਜਾਂ ਕਾਗਜ਼ ਨਾ ਭਰੇ ਜਾਣ ਤੇ ਜਾਂ ਕਾਗਜ਼ਾਂ ਦੇ ਐਕਸੈਪਟ ਹੋਣ ਤੇ ਜਾਂ ਨਾ ਐਕਸੈਪਟ ਹੋਣ ਤੇ ਅਜੇ ਡਾਊਟ ਹੈਗੀ ਹੈ ਇਹਦਾ ਮਤਲਬ। ਤੀਜਾ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਜੀ ਨੇ ਕਿਹਾ ਕਿ ਮੈਂ ਉਹਨਾਂ ਦੀ ਉੱਥੇ ਜਾ ਕੇ ਹਮਾਇਤ ਕਰੂੰਗਾ। ਉਹ ਉਹਨਾਂ ਦਾ ਵੀ ਬੜਾ ਦਿਲਚਸਪ ਹੈ। ਵੈਸੇ ਤਾਂ ਉਹ ਕਾਂਗਰਸ ਦੀ ਪੋਲੀਟਿਕਸ ਦੇ ਵਿੱਚ ਹੈਗੇ ਨੇ, ਕਾਂਗਰਸ 'ਚ ਬੜੇ ਖਾੜਕੂ ਲੀਡਰ ਨੇ, ਪਰ ਅਪੋਜੀਸ਼ਨ ਦੇ ਤੌਰ 'ਤੇ ਉਹ ਪਹਿਲਾਂ ਵੀ ਤੇ ਹੁਣ ਵੀ ਅਪੋਜੀਸ਼ਨ ਦੇ ਤੌਰ 'ਤੇ ਉਹ ਬੜਾ ਵਧੀਆ ਰੋਲ ਪਲੇ ਕਰਦੇ ਨੇ। ਸਫ਼ਰ ਵੀ ਕੀਤਾ ਉਹਨਾਂ ਨੂੰ, ਜੇਲ੍ਹ ਵੀ ਹੋਈ, ਧੱਕਾ ਵੀ ਹੋਇਆ, ਪਰ ਉਹਨਾਂ ਦਾ ਕਾਂਗਰਸ ਦੀ ਸਿਆਸਤ ਦੇ ਨਾਲੋਂ ਇੱਕ ਵੱਖਰਾ ਸਟੈਂਡ ਹਮੇਸ਼ਾ ਹੀ ਇਹ ਰਿਹਾ ਹੈ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦਿਬਰੂਗੜ੍ਹ ਦੀ ਜਿਹੜੀ ਜੇਲ੍ਹ ਦੇ ਵਿੱਚ ਜਿਹੜੇ ਨੌਜਵਾਨ ਭੇਜੇ ਗਏ, ਉਹਨਾਂ ਦਾ ਉਹ ਹਮੇਸ਼ਾ ਹੀ ਮਤਲਬ ਝੰਡਾ ਚੱਕਦੇ ਨੇ, ਉਹਨਾਂ ਦੀ ਹਮਾਇਤ ਕਰਦੇ ਨੇ। ਪਰ ਇਹ ਕਾਂਗਰਸ ਦੀ ਜਿਹੜੀ ਉਹਨਾਂ ਦੀ ਪਾਰਟੀ ਹੈ, ਉਹਦੀ ਵਿਚਾਰਧਾਰਾ ਦੇ ਨਾਲ ਇਹ ਚੀਜ਼ ਨਹੀਂ ਜਾਂਦੀ।
ਜੀ
ਇਹ ਵੀ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਪਹਿਲੂ ਹੈ ਦੇਖਣ ਵਾਲਾ ਕਿ ਉਹ ਇਹਨਾਂ ਦੋਨਾਂ ਚੀਜ਼ਾਂ ਨੂੰ ਰੀਕਨਸਾਈਲ ਕਿੱਦਾਂ ਕਰਦੇ ਨੇ।
ਕਿ ਇੱਕ ਪਾਸੇ ਤਾਂ ਕਾਂਗਰਸ ਦੀ ਪ੍ਰਿੰਸੀਪਲ ਆਪੋਜੀਸ਼ਨ ਉਹਨਾਂ ਦੇ ਨਾਲ ਹੀ ਹੈ ਲਗਭਗ, ਜਿਸ ਤਰ੍ਹਾਂ ਬਿੱਟੂ ਦੇ ਕੇਸ 'ਚ ਹੋਇਆ, ਉਹਦੇ ਦਾਦੇ ਦੇ ਕੇਸ 'ਚ ਹੋਇਆ, ਬੇਅੰਤ ਸਿੰਘ ਦੇ, ਮਤਲਬ ਬੇਅੰਤ ਸਿੰਘ ਦੀ ਤੇ ਇੰਦਰਾ ਗਾਂਧੀ ਦੀ ਪਾਰਟੀ 'ਚ ਨੇ ਬੇਸਿਕਲੀ, ਪਰ ਉਹ ਹਮਾਇਤ ਉਹਨਾਂ ਧਿਰਾਂ ਦੀ ਕਰ ਰਹੇ ਨੇ।
ਜੀ।
ਇਹ ਆਪਣੇ ਆਪ ਦੇ ਵਿੱਚ ਬੜੀ ਦਿਲਚਸਪ ਗੱਲ ਹੈ ਕਿ ਜਾਂ ਤਾਂ ਨੌਜਵਾਨ ਜਾਂ ਉਹਨਾਂ ਦੀ ਆਪਣੀ ਕੰਸਟੀਚੁਐਂਸੀ ਕਹਿ ਲਓ ਉਸ ਤਰ੍ਹਾਂ ਦੀ ਹੋਊਗੀ, ਮਤਲਬ ਇਹ ਦੋਨੇ ਚੀਜ਼ਾਂ ਨੂੰ ਕਿਸ ਤਰ੍ਹਾਂ ਮਿਲਾ ਕੇ ਚੱਲਣਗੇ, ਇਹ ਵੀ ਆਉਣ ਵਾਲੇ ਦਿਨਾਂ 'ਚ ਦੇਖਣ ਵਾਲੀ ਗੱਲ।
ਬਿਲਕੁਲ ਸਰ, ਚਲੋ ਸਿਮਰਨਜੀਤ ਸਿੰਘ ਮਾਨ ਦੀ ਤਾਂ ਆਪਾਂ ਮੰਨ ਲੈਂਦੇ ਹਾਂ ਕਿ ਵੀ ਚਲੋ ਨੇ ਉਹਨਾਂ ਨੇ ਕਹਿਤਾ ਸਾਡੀ ਸੋਚ ਇੱਕ ਹੈ, ਸਾਡੀ ਵਿਚਾਰਧਾਰਾ ਇੱਕ ਹੈਗੀ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਆਪਣਾ ਉਮੀਦਵਾਰ ਵਾਪਸ ਲੈ ਲੈਂਦੇ ਹਾਂ। ਲੇਕਿਨ ਜਿਵੇਂ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕੀਤੀ, ਸਮਰਥਨ ਦੀ ਗੱਲ ਕਰੀਏ, ਇਹ ਵੀ ਕਿਹਾ ਵੀ ਅਸੀਂ ਚੋਣ ਪ੍ਰਚਾਰ ਵੀ ਕਰਾਂਗੇ, ਕੀ congress high command ਉਹਨਾਂ ਨੂੰ ਇਸ ਤਰ੍ਹਾਂ ਦੀ ਖੁੱਲ੍ਹ ਦੇਵੇਗੀ ਜਾਂ ਫਿਰ ਉਹਨਾਂ ਖਿਲਾਫ ਵੀ ਕੋਈ ਪਾਰਟੀ ਅਨੁਸ਼ਾਸਿਤ ਗਤੀਵਿਧੀਆਂ ਦੇ ਅਕੋਰਡਿੰਗ ਕੋਈ ਕਾਰਵਾਈ ਹੋ ਸਕਦੀ? ਕਿਉਂਕਿ ਅਜੇ ਤੱਕ ਭਾਵੇਂ ਕਾਂਗਰਸ ਨੇ ਉੱਥੇ ਪੱਤੇ ਨਹੀਂ ਖੋਲ੍ਹੇ, ਆਪਣਾ ਉਮੀਦਵਾਰ ਨਹੀਂ ਉਤਾਰਿਆ ਚੋਣ ਮੈਦਾਨ ਦੇ ਵਿੱਚ, ਲੇਕਿਨ ਆਉਣ ਵਾਲੇ ਅੱਜ ਜਾਂ ਕੱਲ੍ਹ ਦੇ ਵਿੱਚ ਉਮੀਦਵਾਰ ਆਏਗਾ, ਕਿ ਆਪਣੇ ਉਮੀਦਵਾਰ ਨੂੰ ਛੱਡ ਕੇ ਉਸ ਦੇ ਵਿਰੋਧ ਦੇ ਵਿੱਚ ਖੜ੍ਹੇ ਹੋਏ ਉਮੀਦਵਾਰ ਦੀ ਵਿਰੋਧਤਾ ਕਰਨ ਦੀ ਜਾਂ ਉਮੀਦਵਾਰ ਦੇ ਵਿਰੋਧ ਦੀ ਜਿਹੜਾ ਉਹਦੀ ਸਮਰਥਨ ਕਰਨ ਦੀ ਖੁੱਲ੍ਹ ਹਾਈ ਕਮਾਂਡ ਦੇਵੇਗੀ?
ਬਿਲਕੁਲ, ਇਹ ਦੇਖਣ ਵਾਲੀ ਗੱਲ ਹੋਊ ਵੀ ਕੀ ਉਹ ਪਾਰਟੀ ਦਾ ਜਿਹੜਾ ਉਹਨਾਂ ਦਾ ਨਾਮਜ਼ਦ ਉੱਥੇ ਹੋਊਗਾ ਐਮ ਐਲ ਐਮ ਪੀ, ਕੀ ਉਹਦਾ ਵਿਰੋਧ ਕਰਨਗੇ ਫਿਰ? ਕਿਉਂਕਿ ਚਰਚਾ ਇਹ ਚੱਲ ਰਹੀ ਹੈ ਕਿ ਸ਼ਾਇਦ ਰਾਣਾ ਪਰਿਵਾਰ ਨੂੰ ਜਾਂ ਜਿਹੜੇ ਰਾਣਾ ਗੁਰਜੀਤ ਦੇ ਬੇਟੇ ਨੇ ਉਹਨਾਂ ਨੂੰ ਸ਼ਾਇਦ ਟਿਕਟ ਉੱਥੋਂ ਮਿਲ ਜਾਵੇ। ਜੇ ਮਿਲ ਜਾਂਦੀ ਹੈ, ਕਿਉਂਕਿ ਰਾਣਾ ਗੁਰਜੀਤ ਦੇ ਨਾਲ ਇਹਨਾਂ ਦੀ ਕਾਂਗਰਸ ਦੇ ਅੰਦਰ ਹੁੰਦੇ ਵੀ ਬਹੁਤ ਜ਼ਿਆਦਾ ਮਤਲਬ ਕਹਿ ਲਓ ਚੰਗੀ ਰਿਲੇਸ਼ਨਸ਼ਿਪ ਨਹੀਂ, ਵਿਰੋਧੀਆਂ ਵਾਲੀ ਰਿਲੇਸ਼ਨਸ਼ਿਪ ਹੈ, ਤੇ ਉਹਦੇ ਵਿੱਚ ਵੀ ਕਾਂਗਰਸ ਦੀ ਮੇਰਾ ਖਿਆਲ ਹੈ ਵੀ ਕੀ ਹਾਲਾਤ ਹੋਊਗੀ, ਕੀ ਕਾਂਗਰਸ ਪੇ ਉਹਨਾਂ ਇਹਨਾਂ ਦੇ ਉੱਪਰ ਐਕਸ਼ਨ ਲਊਗੀ, ਮਤਲਬ ਆਪਣੇ ਇੱਕ ਨਾਮਜ਼ਦ ਐਮਪੀ ਦੇ ਉੱਪਰ ਜਿਹੜਾ ਕਿ ਉਹਨਾਂ ਵੱਲੋਂ ਇਲੈਕਸ਼ਨ ਲੜ ਰਿਹਾ। ਸੋ ਇਹ ਮੈਂ ਸਮਝਦਾ ਕਾਂਗਰਸ ਦੀ ਪਾਰਟੀ ਦੇ ਤੌਰ ਤੇ ਬੜੀ ਵੱਡੀ ਟ੍ਰੈਜਡੀ ਹੈ। ਅੱਜ ਜਿਵੇਂ ਦਿੱਲੀ 'ਚ ਵੀ ਹੋਇਆ, ਆਪਾਂ ਡਿਸਕਸ ਕਰਾਂਗੇ, ਮਤਲਬ ਕਾਂਗਰਸ ਦੇ ਅੰਦਰ ਜਿਹੜਾ ਕਲ੍ਹਾ ਕਲੇਸ਼ ਹੈ, ਨਾ ਤਾਂ ਉਹ ਖਤਮ ਹੋਣ ਦਾ ਨਾਂ ਲੈ ਰਿਹਾ, ਨਾ ਹੀ ਜਿਹੜੀ ਹਾਈ ਕਮਾਂਡ ਹੈ ਉਹ ਮੇਰਾ ਖਿਆਲ ਹੈ ਇਹਨੂੰ ਸੀਰੀਅਸਲੀ ਲੈ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮਤਲਬ ਵੱਖ-ਵੱਖ ਵਿਚਾਰਧਾਰਾਵਾਂ, ਵੱਖ-ਵੱਖ ਰਾਇਆਂ, ਵੱਖ-ਵੱਖ ਈਗੋਜ਼, ਵੱਖ-ਵੱਖ ਏਜੰਡੇ, ਪਤਾ ਨਹੀਂ ਇਹਦੇ ਅੰਦਰ ਕੀ ਕੁਛ ਚੱਲ ਰਿਹਾ। ਪਰ ਮੇਰਾ ਖਿਆਲ ਇਹ ਹੈ ਵੀ ਜਿਹੜਾ ਇਹ ਖਿਲਾਰਾ ਹੈ ਕਾਂਗਰਸ ਦਾ, ਇਹ ਇਹ Aam Aadmi Party ਨੂੰ ਵੀ ਸੂਟ ਕਰਦਾ, ਇਹ ਬੀਜੇਪੀ ਨੂੰ ਵੀ ਸੂਟ ਕਰਦਾ।
ਜੀ
ਮਤਲਬ ਜਿਹੜਾ ਬੀਜੇਪੀ ਦਾ ਕਾਂਗਰਸ ਮੁਕਤ ਭਾਰਤ ਦਾ ਏਜੰਡਾ ਹੈ, ਉਹ ਇੱਕ ਪਾਸੇ ਤਾਂ ਉਹ Aam Aadmi Party ਰਾਹੀਂ ਕਰਦੇ ਨੇ ਕਿ ਉਹਨਾਂ ਦੀਆਂ ਵੋਟਾਂ ਕੱਟਦੇ ਨੇ, ਇਹਨਾਂ ਨੂੰ ਥੋੜ੍ਹੀ ਥੋੜ੍ਹੀ ਸ਼ਹਿ ਦਿਓ, ਜਿੱਥੇ ਵੀ ਕਿਤੇ ਜਿਹੜੀ ਸਟੇਟ ਦੇ ਵਿੱਚ ਜਿਹੜੀ ਕੰਸਟੀਚੁਐਂਸੀ 'ਚ ਬਣਦੀ ਹੈ ਉਹ ਕਰੀ ਜਾਵੇ। ਦੂਜਾ ਮੇਰੇ ਖਿਆਲ ਦੇ ਵਿੱਚ ਇਹ ਵੀ ਕਾਂਗਰਸ ਖੁਦ ਹੀ ਉਹਨਾਂ ਦਾ ਏਜੰਡਾ ਲਾਗੂ ਕਰੀ ਜਾਂਦੀ ਕਿ ਜਿੱਥੇ ਉਹਨਾਂ ਦਾ ਮਾੜਾ ਮੋਟਾ ਬੇਸ ਹੈ, ਜਿੱਥੇ ਚਾਰ ਬੰਦੇ ਹੈਗੇ ਨੇ ਨਾਲ, ਉਹ ਵੀ ਮਤਲਬ ਕਹਿੰਦੇ ਹੁੰਦੇ ਨੇ ਵੀ ਬਾਰਾਂ ਪੂਰਬੀਏ ਤੇਰਾਂ ਚੁੱਲ੍ਹੇ ਵਾਲਾ ਕੰਮ ਹੋਇਆ ਹੋਇਆ ਹੈ, ਉਹ ਨਵੀਂ ਕਿਸਮ ਦਾ ਹੀ ਮਤਲਬ ਕੋਈ ਨਾ ਕੋਈ ਉਸ ਤਰੀਕੇ ਦੇ ਨਾਲ ਖੜਾ ਕਰ ਲੈਂਦਾ।
ਜੀ
ਸੋ ਇਹਦੇ ਚੋਂ ਇਹ ਵੀ ਖਡੂਰ ਸਾਹਿਬ ਦੀ ਸੀਟ ਹੈ ਜਿਹੜੀ, ਇਹ ਵੀ ਖਹਿਰਾ ਸਾਹਿਬ ਦਾ ਵੀ ਫਿਊਚਰ ਤੈਅ ਕਰੂਗੀ ਇਹ ਕਾਂਗਰਸ ਦੇ ਵਿੱਚ।
ਜੀ ਸੇ ਦੂਸਰੇ ਪਾਸੇ ਹੁਣ ਆਪਾਂ ਗੱਲ ਕਰ ਲਈਏ ਸਮੀਕਰਨਾਂ ਦੀ, ਕਿਉਂਕਿ ਦੋ ਵਿਚਾਰਧਾਰਾਵਾਂ ਜਾਂ ਇੱਕ ਵਿਚਾਰਧਾਰਾ ਵਾਲੇ ਵੀ ਦੋ ਕੈਂਡੀਡੇਟ ਇਕੱਠੇ ਹੋ ਜਾਂਦੇ ਨੇ। ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਹਾਂ ਵੀ ਜੋ ਆਜ਼ਾਦ ਖੜਦੇ ਨੇ, ਜਿਵੇਂ ਕਿ ਮਾਨ ਸਾਹਿਬ ਨੇ ਕਿਹਾ ਉਹਨਾਂ ਦੇ ਕਾਗਜ਼ ਸਹੀ ਹੋਏ ਤਾਂ ਉਹਨੂੰ ਸਮਰਥਨ ਦੇਊਗੀ। ਮਾਨ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨੂੰ ਸਮਰਥਨ ਦੇਵੇਗਾ। ਦੂਸਰੇ ਪਾਸੇ ਕਾਂਗਰਸ ਦਾ ਹੀ ਵੱਡਾ ਲੀਡਰ, ਕਾਂਗਰਸ ਦਾ ਵੱਡਾ ਧਾਕੜ ਲੀਡਰ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਹਮਾਇਤ ਦੇ ਵਿੱਚ ਚੋਣ ਪ੍ਰਚਾਰ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ। ਤਾਂ ਕਿਵੇਂ ਦੇਖ ਰਹੇ ਹੋਗੇ, ਇੱਕ ਪਾਸੇ ਕੈਬਨਿਟ ਮੰਤਰੀ ਖੜਾ ਗਾ, ਦੂਸਰੇ ਪਾਸੇ ਵੱਡਾ ਚਿਹਰਾ virsa singh valtoha ਅਕਾਲੀ ਦਲ ਨੇ ਉਤਾਰਤੇ ਨੇ, ਇੱਧਰੋਂ ਰਾਣਾ ਪਰਿਵਾਰ ਦਾ ਵੀ ਬੜਾ ਵੱਡਾ ਪ੍ਰਭਾਵ ਆ ਉਸ ਏਰੀਏ ਦੇ ਵਿੱਚ। ਰਾਣਾ ਪਰਿਵਾਰ ਜੇਕਰ ਉੱਥੋਂ ਕੈਂਡੀਡੇਟ ਬਣਦਾ ਤਾਂ ਸਮੀਕਰਨ ਕਿਸ ਤਰ੍ਹਾਂ ਦੇ ਬਣਦੇ ਨਜ਼ਰ ਆ ਰਹੇ ਨੇ, ਫਿਰ ਕਿਵੇਂ ਲੱਗ ਰਿਹਾ ਵੀ ਕੌਣ ਬਾਜੀ ਮਾਰ ਸਕਦਾ ਉੱਥੋਂ?
ਦੇਖੋ, ਸਮੀਕਰਨ ਮੇਰੇ ਖਿਆਲ ਦੇ ਵਿੱਚ ਅਜੇ ਤੱਕ ਕੋਈ ਆਪਾਂ ਪੱਕ ਨਾਲ ਕਹਿ ਨਹੀਂ ਸਕਦੇ, ਕਿਉਂਕਿ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ ਸੀ ਉਹਨਾਂ ਜਿਹੜਾ ਵੋਟ ਸ਼ੇਅਰ ਸੀ ਕਾਂਗਰਸ ਦਾ ਵੀ ਚੌਵੀ ਪਰਸੈਂਟ ਸੀਗਾ, ਅਕਾਲੀ ਦਲ ਦਾ ਵੀ ਚੌਵੀ ਪਰਸੈਂਟ ਸੀਗਾ ਤੇ ਉਨੱਤੀ ਪਰਸੈਂਟ ਵੋਟ ਸ਼ੇਅਰ ਮੇਰੇ ਖਿਆਲ ਦੇ ਵਿੱਚ Aam Aadmi Party ਦੇ ਹੱਕ ਦੇ ਵਿੱਚ ਗਿਆ, ਜਿਹੜੀਆਂ ਪਿਛਲੀਆਂ ਕੰਸਟੀਚੁਐਂਸੀ ਵਾਈਜ਼ ਜੇ ਆਪਾਂ ਦੇਖੀਏ ਜਿਹੜੀਆਂ ਉਹਦੇ ਵਿੱਚ ਪੈਂਦੀਆਂ ਨੇ ਵਿਧਾਨ ਸਭਾ ਦੀਆਂ। ਉਹਦੇ ਉਹਨੂੰ ਦੇਖਦੇ ਹੋਏ ਹੁਣ ਲਾਲਜੀਤ ਸਿੰਘ ਭੁੱਲਰ ਜਿਹੜੇ ਉੱਥੋਂ ਉਹਨਾਂ ਦੇ ਹੈਗੇ ਨੇ, ਮੰਤਰੀ ਵੀ ਨੇ, ਪਰ ਉਹਨਾਂ ਨੇ ਪਹਿਲਾਂ ਹੀ ਪੈਰ ਕੁਹਾੜੀ ਮਾਰ ਲਈ ਇਸ ਤਰ੍ਹਾਂ ਦੇ ਬਿਆਨ ਦੇ ਲਏ ਇਸ ਤਰੀਕੇ ਦੇ ਨਾਲ। ਕੁਛ ਇਹ ਹੈ ਕਿ ਥੋੜ੍ਹਾ ਜਿਹਾ ਐਂਟੀ ਇਨਕੰਬੈਂਸੀ ਜਿਹੜਾ ਫੈਕਟਰ ਹੈ ਉਹ ਵੀ ਹੈਗਾ ਪੰਜਾਬ ਦੇ ਵਿੱਚ, ਤੇ ਇਸੇ ਕਰਕੇ ਮੰਤਰੀ ਉਤਾਰਨੇ ਪਏ। ਸੋ ਉਹਨਾਂ ਦਾ ਵੋਟ ਸ਼ੇਅਰ ਥੋੜ੍ਹਾ ਬਹੁਤ ਘਟੂਗਾ, ਪਰ ਕਿਉਂਕਿ ਫਿਰ ਵੀ ਸਰਕਾਰ ਹੈ, ਸਰਕਾਰੀ ਮਸ਼ੀਨਰੀ ਉਹਨਾਂ ਦੇ ਕੋਲ ਹੈ। ਸੋ ਇਹ ਜਿਉਂ-ਜਿਉਂ ਇਲੈਕਸ਼ਨ ਦਾ ਕੰਪੇਨ ਸ਼ੁਰੂ ਹੁੰਦੀ ਹੈ ਉਦੋਂ ਹੀ ਆਪਾਂ ਕੁਛ ਕਹਿ ਸਕਾਂਗੇ। ਅਜੇ ਮਤਲਬ ਇਹ ਨਹੀਂ ਪਤਾ ਕਿ ਅੰਮ੍ਰਿਤਪਾਲ ਸਿੰਘ ਦੀ ਕੰਪੇਨਿੰਗ ਕੌਣ ਲੋਕ ਕਰਨਗੇ, ਕਿਹੜੇ ਉਹਨਾਂ ਦੇ ਹਮਾਇਤੀ ਨੇ, ਮਾਨ ਦਲ ਦੇ ਜਿਹੜੇ ਬੰਦੇ ਨੇ ਉਹ ਕਿੰਨੀ ਕੁ ਹਮਾਇਤ ਜੁਟਾ ਸਕਣਗੇ ਉਸ ਤਰੀਕੇ ਦੇ ਨਾਲ, ਕਿਉਂਕਿ ਇਲੈਕਸ਼ਨਾਂ ਨੇ ਜਿਹੜੀਆਂ, ਚਲੋ ਇੱਕ ਨਾਂ ਹੋਣਾ, ਇੱਕ ਪ੍ਰਚਾਰ ਹੋਣਾ ਹੋਰ ਚੀਜ਼ ਹੈ, ਉਹ 'ਚ ਫੰਡਿੰਗ ਕੌਣ ਕਰ ਰਿਹਾ ਹੈ, ਔਰਗੇਨਾਈਜ਼ ਕੌਣ ਕਰ ਰਿਹਾ, ਇਹ ਚੀਜ਼ ਦੇਖਣ ਵਾਲੀ ਹੋਊਗੀ। ਸੋ ਮੇਰਾ ਖਿਆਲ ਹੈ ਅਜੇ ਅਜੇ ਜਿੰਨੀ ਦੇਰ ਉਹਨਾਂ ਦਾ ਸ਼ੁਰੂ ਨਹੀਂ ਹੁੰਦੀ ਕੰਪੇਨ, ਮਤਲਬ ਸੋਸ਼ਲ ਮੀਡੀਆ 'ਚ ਰੌਲੇ ਰੱਪੇ ਦੇ ਵਿੱਚ ਠੀਕ ਹੈ ਅੰਮ੍ਰਿਤਪਾਲ ਸਿੰਘ ਦਾ ਨਾਂ ਹੈ, ਪਰ ਅਜੇ ਮੇਰਾ ਖਿਆਲ ਇਹ ਹੈ ਕਿ Aam Aadmi Party ਤੇ ਅਕਾਲੀ ਦਲ ਦੇ ਕੈਂਡੀਡੇਟ ਹੀ ਸਾਹਮਣੇ ਹੈਗੇ ਨੇ, ਕਾਂਗਰਸ ਦਾ ਵੀ ਅਜੇ ਨਹੀਂ ਆਇਆ। ਸੋ ਜਿੰਨੀ ਦੇਰ ਉਹ ਕੈਂਡੀਡੇਟ ਆ ਨਹੀਂ ਜਾਂਦੇ ਗਰਾਊਂਡ ਦੇ ਵਿੱਚ ਤੇ ਆਪਣਾ ਸ਼ੁਰੂ ਨਹੀਂ ਕਰਦੇ ਸਿਲਸਿਲਾ, ਜਾਂ ਮਤਲਬ ਸ਼ੁਰੂ ਕਰਕੇ ਜਿਸ ਤਰੀਕੇ ਨਾਲ ਲਾਲਜੀਤ ਭੁੱਲਰ ਨੇ ਪਹਿਲਾਂ ਹੀ ਦੋ ਮਤਲਬ ਜਾਤੀ ਸੂਚਕ ਕਹਿ ਲਓ ਟਿੱਪਣੀਆਂ ਕਰਤੀਆਂ ਨੇ ਉਸ ਤਰੀਕੇ ਦੀਆਂ, ਇੱਦਾਂ ਦੀ ਕੋਈ ਕਮਲ ਨਹੀਂ ਪੁੱਟਦੇ, ਮਤਲਬ ਇਹ ਇਹ ਪੱਕ ਨਾਲ ਅਜੇ ਕਹਿਣਾ ਔਖਾ ਹੋਊਗਾ।
ਜੀ
ਮਤਲਬ ਜੇ ਕੈਂਡੀਡੇਟ ਉਤਰ ਲੈਣ ਮੈਦਾਨ 'ਚ ਤੇ ਉਹਦੇ ਹਿਸਾਬ ਨਾਲ ਹੀ ਗੇਮ ਕਿੱਧਰ ਨੂੰ ਤੁਰਦੀ ਹੈ, ਕੀ ਬਣਦੀ ਹੈ, ਫਿਰ ਦੇਖਿਆ ਜਾ ਸਕਦਾ।
ਜੀ ਪਰ ਡਾਕਟਰ ਸਾਹਿਬ ਦੇਖ ਰਹੇ ਡਾਕਟਰ ਸਾਹਿਬ ਦੇਖ ਰਹੇ ਹੋ ਵੀ ਮੁਕਾਬਲਾ ਪਰ ਫਸਮਾ ਹੋਊਗਾ, ਜਿਹੜਾ ਵੀ ਜਿੱਤੂਗਾ ਬੜੇ ਥੋੜ੍ਹੇ ਵੋਟਾਂ ਨਾਲ ਜਿੱਤੂਗਾ।
ਪਰ ਇਹ ਹਾਂ, ਫਸਮਾ ਹੋਵੇ ਨਾ ਹੋਵੇ, ਦਿਲਚਸਪ ਬਹੁਤ ਹੋਊਗਾ।
ਬਿਲਕੁਲ ਦਿਲਚਸਪ ਮੁਕਾਬਲਾ ਹੋਊਗਾ ਜੀ।
ਹਾਂ।
ਤੁਸੀਂ ਗੱਲ ਡਾਕਟਰ ਸਾਹਿਬ ਸੁਖਪਾਲ ਸਿੰਘ ਖਹਿਰਾ ਦੀ ਕਰ ਰਹੇ ਸੀਗੇ ਵੀ ਹਾਈ ਕਮਾਨ, ਆਪਾਂ ਗੱਲ ਕਰ ਰਹੇ ਹਾਈ ਕਮਾਨ ਕਿਸ ਤਰ੍ਹਾਂ ਫੈਸਲਾ ਲੈਂਦੀ ਹੈ, ਲੇਕਿਨ ਦੂਸਰੇ ਪਾਸੇ ਦਿੱਲੀ ਦੀ ਗੱਲ ਕਰੀਏ ਤਾਂ ਉੱਥੋਂ ਜੋ ਕਾਂਗਰਸ ਇਕਾਈ ਦੇ ਪ੍ਰਧਾਨ ਨੇ ਲਵਲੀ ਜੀ, ਅੱਜ ਉਹਨਾਂ ਦੇ ਵੱਲੋਂ ਨਾਰਾਜ਼ਗੀ ਜਤਾਉਂਦੇ ਹੋਏ ਸਵੇਰੇ ਸਵੇਰੇ ਵੱਡਾ ਧਮਾਕਾ ਕਰਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ।
ਸੋ ਪਹਿਲਾਂ ਅਕਸਰ ਇਹ ਹੁੰਦਾ ਵੀ ਬਹੁਤ ਮਿੰਨਤਾਂ ਤਰਲੇ ਕਰਕੇ ਰੋਕ ਲਿਆ ਜਾਂਦਾ ਗਾ ਵੀ ਨਹੀਂ, ਐਸਾ ਨਾ ਕੰਮ ਕਰੋ, ਲੇਕਿਨ ਅੱਜ ਇੱਕ ਲੱਗ ਰਿਹਾ ਸਖਤ ਸੰਦੇਸ਼, ਸ਼ਾਇਦ ਹਾਈ ਕਮਾਨ ਵੀ ਇਹਨਾਂ ਧਮਕੀਆਂ ਤੋਂ, ਇਸ ਤਰ੍ਹਾਂ ਦੇ ਜੋ ਹੋ ਰਹੀਆਂ ਨੇ ਐਕਟੀਵਿਟੀਜ਼ ਪਾਰਟੀ ਦੇ ਵਿੱਚ, ਉਹ ਤੋਂ ਅੱਕ ਚੁੱਕੀ ਹੈ। ਅੱਜ ਅਸਤੀਫਾ ਉਹਨਾਂ ਦਾ ਮਨਜ਼ੂਰ ਕਰ ਲਿਆ ਗਿਆ। ਕਿਵੇਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਇਹ ਸੰਦੇਸ਼ ਹੈ ਬਾਕੀ ਲੀਡਰਾਂ ਦੇ ਲਈ ਜਿਹੜੇ ਛੋਟੀ ਛੋਟੀ ਗੱਲ ਤੇ ਪਾਰਟੀ ਦੇ ਨਾਲ ਦੇ ਖਿਲਾਫ ਖੜੇ ਹੋ ਜਾਂਦੇ ਨੇ, ਆਪਣੇ ਪਾਰਟੀ ਵੱਲੋਂ ਅਨਾਉਂਸ ਕੀਤੇ ਕੈਂਡੀਡੇਟਾਂ ਦੇ ਖਿਲਾਫ ਖੜੇ ਹੁੰਦੇ ਨੇ? ਕਿਸ ਤਰ੍ਹਾਂ ਦਾ ਮੈਸੇਜ ਦੇਣ ਦੀ ਕੋਸ਼ਿਸ਼ ਹਾਈ ਕਮਾਂਡ ਦੇ ਵੱਲੋਂ ਕੀਤੀ ਗਈ ਹੈ ਲਵਲੀ ਜੀ ਦਾ ਅਸਤੀਫਾ ਮਨਜ਼ੂਰ ਕਰਕੇ?
ਲਖਵਿੰਦਰ ਜੀ ਦੇ ਦੋ ਪੱਖ ਨੇ ਇਸ ਗੱਲ ਦੇ। ਇੱਕ ਤਾਂ ਇਹ ਹੈ ਕਿ ਉਹਨਾਂ ਨੇ ਚਲੋ ਅਸਤੀਫਾ ਦਿੱਤਾ ਤੇ ਉਹਨਾਂ ਨੇ ਮਨਜ਼ੂਰ ਕਰ ਲਿਆ, ਨਾਲ ਦੀ ਨਾਲ ਇੱਕ ਆਸਿਫ ਮੁਹੰਮਦ ਖਾਨ ਨੇ ਉੱਥੇ ਕਾਂਗਰਸ ਦੇ ਲੀਡਰ, ਉਹਨਾਂ ਦਾ ਬਿਆਨ ਵੀ ਆ ਗਿਆ ਕਿ ਜੀ ਈਸਟ ਦਿੱਲੀ ਚੋਂ ਇਹਨਾਂ ਨੂੰ ਖੜੇ ਕੀਤੇ ਜਾ ਰਹੇ ਨੇ, ਉੱਥੇ ਕੋਈ ਮਿਸਟਰ ਮਲਹੋਤਰਾ ਬੀਜੇਪੀ ਦਾ ਕੈਂਡੀਡੇਟ ਡਿਕਲੇਅਰਡ ਹੈ, ਉਹ ਕਹਿੰਦੇ ਵਾਪਸ ਲੈ ਕੇ ਇਹਨਾਂ ਨੂੰ ਖੜੇ ਕਰ ਰਹੇ। ਉਹਨਾਂ ਦਾ ਇੱਕ ਕਲੀਅਰ ਕੱਟ ਸੀ ਕਿ ਕਾਂਗਰਸ ਦਾ ਜਿਹੜਾ ਸਟੈਂਡ ਹੈ ਕਿ ਬੀਜੇਪੀ 'ਚ ਜਾ ਰਹੇ ਨੇ, ਸੋ ਜਾਂਦੇ ਨੇ ਤਾਂ ਜਾਣ, ਕੋਈ ਗੱਲ। ਇੱਕ ਤਾਂ ਇਹ ਪੱਖ ਹੈਗਾ। ਦੂਜਾ ਪੱਖ ਇਹ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਦੇ ਉੱਪਰ ਬੀਜੇਪੀ ਦਾ ਫੋਕਸ ਪਿਛਲੇ ਦਿਨਾਂ ਦਾ ਵਧਿਆ ਹੋਇਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਬਹੁਤ ਸਾਰੇ ਮੈਂਬਰ ਉੱਧਰ ਗਏ ਨੇ ਔਰ ਉਹਨਾਂ ਨੇ ਅਨਾਉਂਸ ਵੀ ਕੀਤਾ ਕਿ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ। ਸੋ ਸਿੱਖ ਕਮਿਊਨਿਟੀ ਦੀਆਂ ਲਿਮੀਟੇਸ਼ਨਸ ਨੇ ਜਿਹਨੂੰ ਉਹ ਬਿਲੋਂਗ ਕਰਦੇ।
ਜੀ।
ਇੱਕ ਓਵਰਆਲ ਕਾਂਗਰਸ ਦੀ ਜਿਹੜੀ ਮੇਨ ਲੀਡਰਸ਼ਿਪ ਇੰਡੀਆ ਫਰੰਟ ਦੀ ਸਮੱਸਿਆ ਜਿਹੜੀ ਸਮਝਣ ਵਾਲੀ ਹੈ ਕਿ ਦੋ ਥਾਵਾਂ ਦੇ ਉੱਪਰ ਦਿੱਲੀ ਤੇ ਪੰਜਾਬ ਦੇ ਵਿੱਚ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹਨੇ ਵਿਰੋਧ ਕੀਤਾ ਇਸ ਸਮਝੌਤੇ ਦਾ ਕਿ Aam Aadmi Party ਨਾਲ ਸਮਝੌਤਾ ਨਾ ਕਰੋ। ਦਿੱਲੀ 'ਚ ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਸ਼ੀਲਾ ਦੀਕਸ਼ਿਤ ਦੀ ਗੌਰਮੈਂਟ ਦੇ ਟਾਈਮ ਕਿੰਨਾ ਵਿਰੋਧ ਆਪ ਦਾ ਹੋਇਆ ਔਰ ਆਪ ਨੂੰ ਬੇਸਿਕਲੀ ਉਹਨਾਂ ਸਮਿਆਂ ਦੇ ਵਿੱਚ ਇਹ ਗੱਲ ਚੱਲਦੀ ਸੀ ਕਿ ਆਪ ਨੂੰ ਇਸ ਕਰਕੇ ਇਹਨਾਂ ਦੀ ਕਾਂਗਰਸ ਦੀ ਵੋਟ ਕੱਟਣ ਦੇ ਲਈ ਖੜੇ ਕੀਤਾ ਗਿਆ ਹੈ ਹਿੰਦੂਤਵਾ ਸ਼ਕਤੀਆਂ ਵੱਲੋਂ, ਆਰ ਐਸ ਐਸ ਵੱਲੋਂ, ਜੋ ਵੀ ਪ੍ਰਚਾਰ ਚੱਲਦਾ ਸੀ ਉਹਨਾਂ ਦਿਨਾਂ। ਪਰ ਬਹੁਤ ਬਿਟਰ ਇੱਕ ਦੂਜੇ ਦੇ ਖਿਲਾਫ ਕਾਂਗਰਸ ਦਾ ਤੇ Aam Aadmi Party ਦਾ ਬਹੁਤ ਇੱਕ ਦੂਜੇ ਦੇ ਨਾਲ ਤਿੱਖਾ ਵਿਰੋਧ ਸੀਗਾ ਉੱਥੇ। ਪੰਜਾਬ 'ਚ ਵੀ ਐਵੇਂ ਹੋਇਆ ਕਿ Aam Aadmi Party ਮੋਟੇ ਤੌਰ ਤੇ ਕਾਂਗਰਸ ਦੀਆਂ ਵੋਟਾਂ ਕੱਟ ਕੇ ਸੱਤਾ ਦੇ ਵਿੱਚ ਆਈ, ਸੋ ਇਸ ਕਰਕੇ ਦੋਵੇਂ ਥਾਵਾਂ ਤੇ ਵਿਰੋਧ ਹੋਣਾ ਤਾਂ ਕੁਦਰਤੀ ਸੀ।
ਜੀ।
ਪਰ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹਨਾਂ ਨੇ ਪੰਜਾਬ ਦੇ ਵਿੱਚ ਵੀ ਬੰਦੇ ਖੜੇ ਕਰਨ ਦੇ ਮਾਮਲੇ 'ਚ ਵੀ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਨਜ਼ਰ ਆ ਰਹੀ ਸੀ ਕਿ ਜਿੱਥੇ Aam Aadmi Party ਦੇ ਬੰਦੇ ਖੜੇ ਨੇ ਉਹਨਾਂ ਦੇ ਖਿਲਾਫ ਵੀ ਕੈਂਡੀਡੇਟ ਖੜੇ ਕੀਤੇ। ਤੇ ਇਸੇ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ, ਜਿਹੜੀਆਂ ਮਤਲਬ ਅੱਠਾਂ ਦੇ ਵਿੱਚੋਂ ਪੰਜ ਉਹਨਾਂ ਦੀਆਂ ਤੇ ਤਿੰਨ ਇਹਨਾਂ ਦੇ ਹਿੱਸੇ ਆਈਆਂ। ਮਤਲਬ ਚਲੋ Aam Aadmi Party ਨਾਲ ਤਾਂ ਮੁਸ਼ਕਿਲ ਸਮਝ ਆਉਂਦੀ ਹੈ, ਉਹਨਾਂ ਨੂੰ ਲੋਕਲ ਯੂਨਿਟ ਦੀ ਰਾਏ ਲੈਣ ਦੀ ਸਮਝ ਨਹੀਂ ਆਉਂਦੀ ਵੀ ਕਿਉਂ ਨਹੀਂ ਲਈ ਹਾਈ ਕਮਾਂਡ। ਸੋ ਹੋ ਕੀ ਰਿਹਾ ਹੈ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੀ ਡਿਸੀਜਨ ਮੇਕਿੰਗ ਹੈ ਉਹ ਕੁਛ ਕੁ ਹੱਥਾਂ ਦੇ ਵਿੱਚ। ਦੇਖੋ Aam Aadmi Party 'ਚ ਤਾਂ ਕੇਜਰੀਵਾਲ ਦੇ ਹੱਥ 'ਚ ਹੈ ਸਾਰਾ ਕੁਛ, ਕੋਈ ਹੈ ਹੀ ਨਹੀਂ ਹੋਰ ਕਿਸੇ ਦਾ। ਮਤਲਬ ਦੁਕਾਨ ਵਾਲਾ ਮਾਡਲ ਹੈ, ਗੱਲੇ ਤੇ ਉਹ ਬੈਠੇ ਨੇ, ਬਾਕੀ ਸਾਰੇ ਦੇ ਸਾਰੇ ਵਿਚਾਰੇ ਮਤਲਬ ਸਮਾਨ ਚੱਕ ਕੇ ਵੇਚਣ ਵਾਲੇ।
ਕਾਂਗਰਸ ਦੇ ਵਿੱਚ ਵੀ ਚਾਹੇ ਖੜਗੇ ਸਾਹਿਬ ਪ੍ਰਧਾਨ ਨੇ ਕਹਿਣ ਨੂੰ, ਪਰ ਬੇਸਿਕਲੀ ਜੋ ਚੱਲਦੀ ਹੈ ਇੱਕ ਦੋ ਲੀਡਰ ਜਿਹੜੇ ਮੇਨ ਹੈਗੇ ਨੇ, ਉਹ ਲੋਕਲ ਲੀਡਰਾਂ ਦੀ ਲੋਕਲ ਲੀਡਰਾਂ ਦੀ ਰਾਏ ਦੀ ਕੋਈ ਪੁੱਛ ਨਹੀਂ ਕਰ ਰਹੇ। ਆਪਾਂ ਸਿੱਧੂ ਸਾਹਿਬ ਦੇ ਕੇਸ 'ਚ ਵੀ ਦੇਖਿਆ, ਖਹਿਰਾ ਸਾਹਿਬ ਦੇ ਕੇਸ 'ਚ ਵੀ ਦੇਖਿਆ। ਮਤਲਬ ਪੰਜਾਬ ਦੇ ਮਾਮਲੇ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀ ਹੈ ਕਿ ਜਿਹੜੀ ਫੁੱਟ ਹੈ ਉਹਨੂੰ ਉਹ ਕੁਛ ਨਹੀਂ ਕਰਦੇ। ਮਤਲਬ ਇੱਕ ਦੇ ਉੱਪਰ ਐਕਸ਼ਨ ਲੈ ਲਿਆ ਜਾਂਦਾ ਕਿ ਜੇ ਉਹ ਮਾੜੀ ਜਿਹੀ ਵੀ ਕੋਈ ਗੱਲ ਕਰੇ, ਦੂਜੇ ਦੇ ਉੱਪਰ ਜੇ ਉਹ ਆਫੀਸ਼ੀਅਲ ਕੈਂਡੀਡੇਟਾਂ ਦੇ ਖਿਲਾਫ ਵੀ ਇਲੈਕਸ਼ਨ ਲੜਦਾ, ਜਿੱਤ ਵੀ ਜਾਂਦਾ, ਤਾਂ ਵੀ ਕੋਈ ਨਹੀਂ ਜ਼ਿਕਰ। ਸੋ ਇਹ ਜਿਹੜੀ ਚੀਜ਼ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਉੱਥੇ ਦਾ ਯੂਨਿਟ ਹੈ ਦਿੱਲੀ ਦਾ ਕਾਂਗਰਸ ਦਾ, ਉਹਦੀ ਕੋਈ ਪੁੱਛ ਦੱਸ ਨਹੀਂ ਹੈ। ਉਹਨਾਂ ਨੇ ਉਹਨੂੰ ਲਾਹ ਕੇ ਦੂਜਾ ਬੰਦਾ ਲਾ ਦੇਣਾ ਤੇ ਹੋ ਹੀ ਗਿਆ ਲਗਭਗ ਫੈਸਲਾ ਕਿ ਉਹਨਾਂ ਨੇ ਮਨਜ਼ੂਰ ਕਰ ਲਿਆ, ਤਾਂ ਇਹਦਾ ਮਤਲਬ ਉਹ ਕੋਈ ਨਾ ਕੋਈ ਸਾਨੂੰ ਚਾਰਜ ਦੇ ਦੇਣਗੇ।
ਜੀ
ਤੇ ਇਹਨਾਂ ਕੋਲ ਕੋਈ ਰਸਤਾ ਨਹੀਂ ਬਚਦਾ ਕਿ ਜਾਂ ਤਾਂ ਇਹ ਘਰ ਬੈਠਣ ਜਾਂ ਸਿਆਸਤ ਦੇ ਵਿੱਚ ਕੋਈ ਹੋਰ ਮੰਜ਼ਿਲ ਆਪਣੀ ਲੱਭਣ। ਸੋ ਉਹਦਾ ਮੇਰਾ ਖਿਆਲ ਹੈ ਬੀਜੇਪੀ ਨੂੰ ਗੇਨ ਹੋਊਗਾ ਉਸ ਗੱਲ ਦਾ।
ਜੀ
ਪਰ ਜਿਹੜਾ ਸੋ ਕਾਲਡ ਆਪਣੇ ਇਹ ਕਹਿ ਰਹੇ ਨੇ ਕਿ ਅਸੀਂ ਬੜੀ ਮੁਹਿੰਮ ਚਲਾ ਰਹੇ ਹਾਂ, ਹੋਰ ਕਰ ਰਹੇ ਹਾਂ, ਉਹਦੇ ਵਿੱਚ ਮੇਰਾ ਖਿਆਲ ਹੈ ਵੀ ਚੱਲਦੀ ਲੜਾਈ ਦੇ ਵਿੱਚ ਮਤਲਬ ਇਸ ਤਰੀਕੇ ਨਾਲ ਘੋੜੇ ਬਦਲਣੇ ਪਰ ਆਪਣੇ ਵਰਕਰਾਂ ਦੀ ਨਾ ਸੁਣਨੀ, ਇਹ ਕੋਈ ਬਹੁਤ ਸਿਆਣਪ ਵਾਲੀ ਗੱਲ ਨਹੀਂ। ਮਤਲਬ ਇਹਦੇ ਨਾਲ ਕਾਫੀ ਉਹਨਾਂ ਦੀਆਂ ਜਿਹੜੀਆਂ ਲੋਕਲ ਵੋਟਸ ਨੇ ਉਹ 'ਤੇ ਇੰਪੈਕਟ ਪਊਗਾ ਇਸ ਚੀਜ਼ ਦਾ।
ਸਰ ਅੱਜ ਬਿਲਕੁਲ ਸਰ, ਇਹ ਲੋਕ ਸਭਾ ਦੇ ਕਈ ਗੇੜ ਵੀ ਰਹਿੰਦੇ ਨੇ, ਕਈ ਜਗ੍ਹਾ ਇਲੈਕਸ਼ਨ ਹੋਣੀ ਹੈ, ਕਿ ਜੋ ਬਾਰ-ਬਾਰ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹਾਈ ਕਮਾਂਡ ਨੂੰ ਵੀ ਹਰ ਇੱਕ ਟਿਕਟ ਅਨਾਉਂਸ ਕਰਨ ਦੇ ਲਈ ਵਾਰ-ਵਾਰ ਸੋਚਣਾ ਪੈ ਰਿਹਾ।
ਬਾਕੀ ਚਲੋ
ਅਜੇ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਵੀ ਹਾਲਾਤ ਇਸ ਤਰ੍ਹਾਂ ਨੇ ਵੀ ਪੂਰੇ ਕੈਂਡੀਡੇਟ ਦੇ ਨਹੀਂ ਪਾਈ ਹੈਗੀ ਕਾਂਗਰਸ ਪਾਰਟੀ, ਕਿਉਂਕਿ ਜਦੋਂ ਕਿਸੇ ਨਾਮ ਦੀ ਚਰਚਾ ਸ਼ੁਰੂ ਹੁੰਦੀ ਹੈ ਵਿਰੋਧ ਕਰਨ ਵਾਲੇ ਚਾਰ ਸ਼ੁਰੂ ਹੋ ਜਾਂਦੇ ਨੇ। ਕਿ ਇਸ ਵਿਰੋਧੀ ਸੁਰਾਂ ਨੂੰ ਦੱਬਣ ਦੇ ਲਈ ਜਾਂ ਆਪਣੇ ਲੀਡਰਾਂ ਨੂੰ ਇੱਕ ਨਵਾਂ ਮੈਸੇਜ ਦੇਣ ਦੇ ਲਈ ਵੀ ਸਖਤ ਫੈਸਲੇ ਲੈਣ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ, ਉਹ ਦੇਖਦੇ ਹੋਏ ਵੀ ਇਹ ਫੈਸਲਾ ਲਿਆ ਗਿਆ ਵੀ ਉਹਦਾ ਅਸਤੀਫਾ ਬੜੀ ਜਲਦੀ ਮਨਜ਼ੂਰ ਕਰ ਲਿਆ ਗਿਆ।
ਦੇਖੋ, ਜਿਹੜੀਆਂ ਅੰਦਰਲੀਆਂ ਨਿੱਟੀ ਗ੍ਰਿਟੀਜ਼ ਨੇ ਉਹ ਤਾਂ ਆਪਾਂ ਨੂੰ ਨਹੀਂ ਪਤਾ ਕਿ ਕੀ ਉਹਨਾਂ ਦਾ ਰਿਸ਼ਤਾ ਕਿਹਦੇ ਨਾਲ ਸੀ, ਕਿਉਂਕਿ ਪਾਰਟੀਆਂ ਦੇ ਵਿੱਚ ਬੜਾ ਕੁਝ ਅੰਦਰਲੇ ਪਾਸੇ ਹੁੰਦਾ ਹੈ। ਪਰ ਮੋਟੇ ਤੌਰ ਤੇ ਜਿਹੜੀਆਂ ਮੇਜਰ ਪਾਰਟੀਆਂ ਨੇ ਰੀਜਨਲ ਵੀ, ਖਾਸ ਕਰਕੇ ਕਾਂਗਰਸ ਤੇ ਬੀਜੇਪੀ, ਇਹ ਤਾਂ ਬਹੁਤ ਸਾਰੇ ਲੋਕ ਇਹਨਾਂ ਦੇ ਮਗਰ ਪੈਸੇ ਚੱਕੀ ਫਿਰਦੇ ਹੁੰਦੇ ਨੇ ਟਿਕਟਾਂ ਖਰੀਦਣ ਦੇ ਲਈ, ਬਿਜ਼ਨਸ ਵਾਲੇ ਵੀ, ਉਹਨਾਂ ਦੇ ਸਪੋਰਟਰ ਵੀ, ਫਾਈਨਾਂਸਰ ਵੀ। ਸੋ ਇਸ ਕਰਕੇ ਪ੍ਰੈਸ਼ਰ ਤਾਂ ਇਹ ਪੈਂਦਾ। ਇਹ ਤਾਂ ਸਿਰਫ Aam Aadmi Party ਦੀ ਇੱਕ ਮੁਸ਼ਕਲ ਸੀਗੀ ਕਿ ਉਹਨਾਂ ਕੋਲ ਮੈਨ ਪਾਵਰ ਘੱਟ ਹੈ, ਇਹਨਾਂ ਨੇ ਦੂਜਿਆਂ ਚੋਂ ਡਿਫੈਕਟ ਕਰਵਾਏ। ਪਰ ਜੇ ਇਹ ਵੱਡੀ ਪਾਰਟੀ ਹੋਣ ਤਾਂ ਇਹਨਾਂ ਪਾਰਟੀਆਂ ਦੇ ਕੋਲ ਕੈਂਡੀਡੇਟਾਂ ਦੀ ਕੋਈ ਘਾਟ ਉਸ ਤਰੀਕੇ ਦੇ ਨਾਲ ਨਹੀਂ ਹੁੰਦੀ। ਪਰ ਡਿਸਿਪਲਿਨ ਵਾਲਾ ਜਿਹੜਾ ਮਾਮਲਾ ਹੈ, ਮੇਰੇ ਖਿਆਲ ਦੇ ਵਿੱਚ it is too late ਕਿ ਜਾਂ ਤਾਂ ਡਿਸਿਪਲਿਨ ਵਾਲੇ ਮਾਮਲੇ 'ਚ ਪਹਿਲਾਂ ਸੁਣਦੇ, ਉਹਨਾਂ ਦੀ ਰਾਏ ਲੈਂਦੇ। ਜੇ ਹੁਣ ਉਹ ਕਹਿ ਰਹੇ ਨੇ ਕਿ ਸਾਨੂੰ ਕੀ ਰਾਏ ਹੀ ਨਹੀਂ ਕਿਸੇ ਗੱਲ ਦੇ ਵਿੱਚ ਲਈ ਗਈ, ਉੱਪਰੋਂ ਹੀ ਸਾਰੇ ਡਿਕਟੇਟਸ ਆ ਰਹੇ ਨੇ। ਔਰ ਉਹੀ ਗੱਲ ਇੱਥੇ ਪੰਜਾਬ 'ਚ ਵੀ ਆਪਾਂ ਨੇ ਦੇਖੀ ਹੈ। ਪੰਜਾਬ ਜਿਹੜੀ ਹਾਈ ਕਮਾਂਡ ਹੈ ਉਹਨੇ ਲੋਕਲ ਲੀਡਰਸ਼ਿਪ ਦੀ ਕੋਈ ਗੱਲ ਨਹੀਂ ਸੁਣੀ। ਇਸ ਕਰਕੇ ਮਤਲਬ ਮੇਰਾ ਖਿਆਲ ਇਹ ਹੈ ਕਿ ਇਹ ਕੋਈ ਬਹੁਤ ਸਿਆਣਾ ਮਤਲਬ ਤਰੀਕਾ ਨਹੀਂ ਹੈਗਾ ਕਿ ਤੁਸੀਂ ਜੇ ਅਲਾਇੰਸ ਕੀਤਾ ਹੋਇਆ ਹੈ ਇੱਕ ਪਾਰਟੀ ਨਾਲ, ਤੁਹਾਡਾ ਦੋ ਥਾਵਾਂ ਤੇ ਅਲਾਇੰਸ ਹੈ, ਦੋ ਉਹ ਤੁਹਾਡਾ ਉਹਦੇ ਨਾਲ ਪ੍ਰਿੰਸੀਪਲ ਵਿਰੋਧ ਸੀਗਾ, ਮਤਲਬ ਕੀ ਮਜਬੂਰੀ ਹੈ ਇਸ ਗੱਲ ਦੀ ਯਾਰ? ਉਹ ਪਾਰਟੀ ਕਿੰਨੀ ਕੁ ਡਿਪੈਂਡੇਬਲ ਹੈ ਉਹ ਸਾਰੇ ਅਲਾਇੰਸ ਦੇ ਵਿੱਚ? ਤੁਸੀਂ ਆਪਣਾ ਮਤਲਬ ਆਪਣੇ ਪੈਰ ਕੁਹਾੜਾ ਮਾਰ ਕੇ ਆਪਣੇ ਵਰਕਰਾਂ ਨੂੰ, ਆਪਣੇ ਘਰ ਨੂੰ ਮਤਲਬ ਇੱਦਾਂ ਖੱਜਲ ਖੁਆਰ ਕਰਕੇ ਜਿਹੜੇ ਤੁਹਾਡੇ ਨੇ ਦੂਜਿਆਂ ਨੂੰ ਮੋਬਿਲਾਈਜ਼ ਕਰ ਰਹੇ ਹੋ, ਕੀ ਉਹ ਤੁਹਾਨੂੰ ਕਰਨਗੇ ਕਿ ਨਹੀਂ ਕਰਨਗੇ? ਦੇਖਣ ਵਾਲੀ ਗੱਲ ਇਹ ਹੈ।
ਜੀ
ਸੋ ਮੇਰਾ ਖਿਆਲ ਕੋਈ ਬਹੁਤ ਸਿਆਣੀ ਸਿਆਸਤ ਨਹੀਂ ਹੈ।
ਜੀ ਬਿਲਕੁਲ ਸਰ, ਬਿਲਕੁਲ। ਲੇਕਿਨ ਚਾਹੇ ਆਪਣੀ ਸਿਆਸਤ ਇਹ ਜੋ ਫੈਸਲਾ ਹੈ ਆਪਣੀ ਸਮਝ ਤੋਂ ਪਰੇ ਹੋਵੇ, ਲੇਕਿਨ ਕਾਂਗਰਸ ਪਾਰਟੀ ਸ਼ਾਇਦ ਆਪਣੇ ਜੋ ਲੀਡਰ ਨੇ ਉਹਨਾਂ ਨੂੰ ਕੋਈ ਸਖਤ ਸੰਦੇਸ਼ ਦੇਣਾ ਚਾਹੁੰਦੀ ਸੀ। ਤੇ ਉਧਰ ਗੱਲ ਹੁਣ ਆਪਾਂ ਫਿਰ ਪੰਜਾਬ ਦੀ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਖਡੂਰ ਸਾਹਿਬ ਦੀ ਆਪਾਂ ਪਹਿਲਾਂ ਗੱਲ ਕੀਤੀ, ਉੱਥੇ ਬਠਿੰਡਾ ਸੀਟ ਵੀ ਬੜੀ ਅਹਿਮ ਸੀਟ ਹੈ, ਖਾਸ ਤੌਰ ਤੇ ਜੇਕਰ ਗੱਲ ਕਰੀਏ ਬਾਦਲ ਪਰਿਵਾਰ ਦੇ ਲਈ, ਕਿਉਂਕਿ ਹਰਸਿਮਰਤ ਕੌਰ ਬਾਦਲ ਉੱਥੋਂ ਉਮੀਦਵਾਰ ਨੇ ਅਕਾਲੀ ਦਲ ਦੇ। ਸੋ ਬਾਦਲ ਪਰਿਵਾਰ ਅਤੇ ਮਲੂਕਾ ਪਰਿਵਾਰ ਨੂੰ ਇਕੱਠਿਆਂ ਨੂੰ ਚਿੱਤ ਕਰਨ ਦੇ ਲਈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਰਣਨੀਤੀ ਬਣਾਈ ਗਈ ਹੈ। ਕੱਲ ਉਹ ਬਲਕੌਰ ਸਿੰਘ ਜੀ, ਕਿਉਂਕਿ ਵੱਡਾ ਆਧਾਰ ਹੈ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ, ਉਹਨਾਂ ਨੇ ਇੱਕ ਮੀਟਿੰਗ ਕਰਨ ਲੱਗੇ ਨੇ, ਕਿਉਂਕਿ ਪਿਛਲੇ ਦਿਨੀ ਇਹ ਚਰਚਾ ਸ਼ੁਰੂ ਹੋਈ ਸੀ ਕਿ ਬਲਕੌਰ ਸਿੰਘ ਆਜ਼ਾਦ ਉਮੀਦਵਾਰ ਲੜ ਸਕਦੇ ਨੇ, ਜਿਹਦਾ ਸਿੱਧਾ ਸਿੱਧਾ ਵੱਡਾ ਨੁਕਸਾਨ ਕਾਂਗਰਸ ਨੂੰ ਹੋਣਾ ਸੀ, ਕਿਉਂਕਿ ਇਹ ਪਰਿਵਾਰ ਕਾਂਗਰਸੀ ਹੈ, ਸਿੱਧੂ ਮੂਸੇਵਾਲਾ ਖੁਦ ਕਾਂਗਰਸ ਵੱਲੋਂ ਇਲੈਕਸ਼ਨ ਲੜ ਚੁੱਕਿਆ ਹੈ। ਜੇਕਰ ਹੁਣ ਉਹ ਮਨਾ ਲੈਂਦੇ ਨੇ ਬਲਕੌਰ ਸਿੰਘ ਨੂੰ, ਆਪਣੀ ਪਾਰਟੀ ਦੇ ਨਾਲ ਤੋਰ ਲੈਂਦੇ ਨੇ, ਕਿਵੇਂ ਦੇਖ ਰਹੇ ਹੋ ਫਿਰ ਕਿ ਬਾਦਲ ਪਰਿਵਾਰ ਅਤੇ ਮਲੂਕਾ ਪਰਿਵਾਰ ਜਿਹੜੇ ਆਹਮੋ ਸਾਹਮਣੇ ਨੇ, ਇੱਕ ਭਾਜਪਾ ਵੱਲੋਂ ਦੂਜੇ ਬਾਦਲ ਪਰਿਵਾਰ ਖੜੇ ਹੀ ਹੈਗਾ ਆਲਰੇਡੀ ਪਾਰਟੀ ਦੇ ਵੱਲੋਂ, ਕਿੰਨੀ ਵੱਡੀ ਖਤਰੇ ਦੀ ਘੰਟੀ ਹੋਏਗੀ ਇਹ ਮੀਟਿੰਗ ਜੇਕਰ ਸਕਸੈਸਫੁਲ ਰਹਿੰਦੀ ਆ, ਬਲਕੌਰ ਸਿੰਘ ਕਾਂਗਰਸ ਦੇ ਨਾਲ ਤੁਰਦੇ ਨੇ, ਕਿਵੇਂ ਦੇਖ ਰਹੇ ਹੋ?
ਦੇਖੋ ਲਖਵਿੰਦਰ ਜੀ, ਜੇ ਗਰਾਊਂਡ ਲੈਵਲ ਦੇ ਉੱਪਰ ਦੇਖਿਆ ਜਾਵੇ ਤਾਂ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਬੜੀ ਬੇਵਿਸ਼ਵਾਸੀ ਸਿਆਸਤਦਾਨਾਂ ਪ੍ਰਤੀ ਹੋ ਚੁੱਕੀ ਹੈ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਢੀਂਡਸਾ ਸਾਹਿਬ ਦੀ ਜਿਹੜੀ ਐਪੀਸੋਡ ਹੋਈ ਸੀ, ਉਹਦੇ 'ਚ ਚਰਚੇ ਵੀ ਨਿਕਲ ਕੇ ਆਏ ਸੀਗੇ ਅੰਦਰੋਂ ਅੰਦਰ ਹੀ ਕਿ ਜੀ ਇਹ ਸੀਟ ਦੇ ਉੱਪਰ ਸਮਝੌਤਾ ਕੀਤਾ ਗਿਆ ਹੈ ਸੰਗਰੂਰ ਦੇ ਵਿੱਚ ਤਾਂ ਕਿ ਕਿਤੇ ਹੋਰ ਬੈਨੀਫਿਟ ਲਿਆ ਜਾਵੇ, ਔਰ ਉਹਦਾ ਇਸ਼ਾਰਾ ਬੇਸਿਕਲੀ ਬਠਿੰਡੇ ਦੀ ਸੀਟ ਵੱਲ ਹੀ ਸੀਗਾ ਕਿ ਮਤਲਬ ਕਿਸੇ ਹੋਰ ਪਾਰਟੀ ਨੂੰ ਖੁਸ਼ ਕਰਕੇ, ਕਿਸੇ ਹੋਰ ਧਿਰ ਨੂੰ ਖੁਸ਼ ਕਰਕੇ ਉੱਥੇ ਵੋਟਾਂ ਦੇ ਲਈ ਇਹ ਕੀਤਾ ਗਿਆ, ਔਰ ਉਹ ਤੋਂ ਬਾਅਦ ਦੇ ਵਿੱਚ ਹੀ ਹਰਸਿਮਰਤ ਕੌਰ ਬਾਦਲ ਦਾ ਉਹ ਹੋਇਆ। ਪਰ ਇਹ ਵੀ ਲੋਕ ਚਰਚਾ ਕਰਦੇ ਨੇ ਕਿ ਉਹਨਾਂ ਦੇ ਮੁਕਾਬਲੇ ਬੀਜੇਪੀ ਵੱਲੋਂ ਵੀਕ ਕੈਂਡੀਡੇਟ, ਨਵਾਂ ਕੈਂਡੀਡੇਟ ਖੜ੍ਹਾ ਕਰਨ ਦੇ ਲਈ ਵੀ ਕਿਸੇ ਨਾ ਕਿਸੇ ਲੈਵਲ ਦੀ ਅੰਡਰਸਟੈਂਡਿੰਗ ਹੈ। ਔਰ ਜਦੋਂ ਅੰਮ੍ਰਿਤਾ ਵੜਿੰਗ ਨੂੰ ਪਿੱਛੇ ਹਟਾ ਕੇ ਕਹਿ ਲਓ ਕਿ ਮਤਲਬ ਜੀਤ ਮਹਿੰਦਰ ਸਿੱਧੂ ਨੂੰ ਲਿਆਂਦਾ ਗਿਆ, ਉਦੋਂ ਵੀ ਇਹ ਚਰਚਾ ਥੋੜ੍ਹੀ ਬਹੁਤ ਆਈ ਸੀ। ਹੁਣ ਬਿਲਕੁਲ ਜਦੋਂ ਉਹ ਸਾਰੇ ਆਪਣਾ ਮਤਲਬ ਕਹਿ ਲਓ ਘੋੜੀਆਂ ਦੇ ਮਤਲਬ ਕੱਸ ਚੁੱਕੇ ਨੇ, ਕਾਠੀਆਂ ਪਾ ਚੁੱਕੇ ਨੇ, ਉਸ ਸਮੇਂ ਦੇ ਦੌਰਾਨ ਬਲਕੌਰ ਸਿੰਘ ਉਹਨਾਂ ਨੂੰ ਖੜ੍ਹੇ ਕਰਨਾ, ਜਾਂ ਅਜੇ ਤੱਕ ਇਹ ਵੀ ਗੱਲ ਚੱਲ ਰਹੀ ਹੈ ਵੀ ਸ਼ਾਇਦ ਉਹਨਾਂ ਨੂੰ ਆਜ਼ਾਦ ਖੜ੍ਹੇ ਕਰ ਦੇਣ, ਜੇ ਜੀਤ ਮਹਿੰਦਰ ਸਿੱਧੂ ਕਾਂਗਰਸ ਵੱਲੋਂ ਲੜਦੇ ਨੇ ਤੇ ਇਹ ਆਜ਼ਾਦ ਖੜ੍ਹੇ ਹੋ ਜਾਂਦੇ ਨੇ, ਫਿਰ ਮੇਰਾ ਖਿਆਲ ਹੈ ਹਰਸਿਮਰਤ ਕੌਰ ਬਾਦਲ ਨੂੰ ਤਾਂ ਕੰਪੇਨਿੰਗ ਕਰਨ ਦੀ ਜ਼ਰੂਰਤ ਹੀ ਕੋਈ ਨਹੀਂ ਹੈ। ਉਹ ਤਾਂ ਘਰ ਬੈਠੇ ਜਿੱਤ ਜਾਣਗੇ, ਜਿੰਨੀ ਕੁ ਅਕਾਲੀ ਮਤਲਬ ਵੋਟ ਉੱਥੇ ਹੈਗੀ ਹੈ, ਜਿੰਨੀ ਕੁ ਪਰਸੈਂਟੇਜ ਉਹਨਾਂ ਦੀ, ਤੇ ਉੱਥੇ ਡੇਰੇ ਦੀ ਵੋਟ ਵੀ ਕਾਫੀ ਹੈਗੀ ਹੈ ਉਸ ਤਰੀਕੇ ਦੇ ਨਾਲ, ਉਹਨੇ ਵੀ ਕਾਫੀ ਰੋਲ ਪਲੇ ਕਰਨਾ ਹੈ। ਤੇ ਜੇ ਉਹ ਮਲੂਕਾ ਪਰਿਵਾਰ ਵੱਲ ਨਹੀਂ ਜਾਂਦੀ ਬੀਜੇਪੀ ਦੇ ਕਹੇ ਤੋਂ ਵੋਟ, ਸੋ ਇਹ ਗਿਣਤੀਆਂ ਮਿਣਤੀਆਂ ਜਿਹੜੀਆਂ ਆਮ ਗਰਾਊਂਡ ਲੈਵਲ ਤੇ ਐਵਰੇਜ ਬੰਦੇ ਤੋਂ ਤੁਸੀਂ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਨਿਗਾਹ ਰੱਖਦਾ ਹੈ ਉਹ ਤੋਂ ਦੇਖੋ ਤਾਂ ਇਹ ਬੜੀ ਡਰਾਉਣੀ, ਬੜੀ ਮਤਲਬ ਇਹ ਆਪਣੇ ਆਪ ਦੇ 'ਚ ਹੈ ਕਿ ਵੋਟਾਂ ਦਾ ਫਿਰ ਕੀ ਮੀਨਿੰਗ ਰਹਿ ਗਿਆ। ਜੇ ਪਾਰਟੀਆਂ ਆਪਣੇ ਆਪ ਦੇ ਵਿੱਚ ਇਸ ਤਰੀਕੇ ਨਾਲ ਕੈਂਡੀਡੇਟਾਂ ਦੇ ਉੱਪਰ ਅੰਦਰੋਂ ਅੰਦਰੀ ਸਮਝੌਤੇ ਕਰ ਲੈਂਦੀਆਂ ਨੇ, ਤਾਂ ਆਮ ਵੋਟਰ ਹੈ ਜਿਹੜਾ ਉਹ ਤਾਂ ਠੱਗਿਆ ਠੱਗਿਆ ਮਹਿਸੂਸ ਕਰਦਾ ਵਿਚਾਰਾ। ਸੋ ਇਹ ਚੱਲ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ।
ਜੀ।
ਮਤਲਬ ਠੀਕ ਹੈ, ਮੂਸੇਵਾਲੇ ਸਾਹਿਬ ਦੇ ਜਿਹੜੇ ਫਾਦਰ ਨੇ ਬਲਕੌਰ ਸਿੰਘ, ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਿਆਸਤ ਦੇ ਵਿੱਚ ਜਾਣਾ ਹੈ। ਉਹਨਾਂ ਨੂੰ ਚੰਗੀ ਜਗ੍ਹਾ ਤੋਂ ਟਾਈਮ ਸਿਰ ਟਿਕਟ ਵੀ ਦੇ ਸਕਦੀ ਸੀ ਪਾਰਟੀ, ਪਰ ਹੁਣ ਚੱਲਦੀ ਕੰਪੇਨ ਦੇ ਵਿੱਚ ਵਿੱਚ ਵਿਚਾਲੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਪਹਿਲਾਂ ਇੱਕ ਕੈਂਡੀਡੇਟ ਬਦਲਣਾ, ਫਿਰ ਦੂਜਾ ਬਦਲਣਾ, ਫਿਰ ਤੀਜਾ, ਮਤਲਬ ਇਹ ਆਪਣੇ ਆਪ ਦੇ ਵਿੱਚ ਜਿਹੜਾ ਮਤਲਬ ਆਮ ਬੰਦੇ ਦੀਆਂ, ਹਾਲਾਂਕਿ ਬੜੀਆਂ ਮੈਂ ਸਮਝਦਾ ਉਹ ਸਨਕੀ ਜਿਹੀ ਕਿਸਮ ਦੇ ਵਿਚਾਰ ਨੇ ਜਿਹੜੇ ਆਮ ਕਈ ਬੰਦੇ ਜਿਹੜੇ ਬਿਲਕੁਲ ਹੀ ਉਲਟ ਹੋਏ ਹੋਏ ਨੇ ਅੱਜ ਕੱਲ੍ਹ, ਉਹ ਇਹੋ ਜਿਹੀਆਂ ਗੱਲਾਂ ਕਰਦੇ, ਪਰ ਉਹਨਾਂ ਦੇ ਉੱਪਰ ਮਤਲਬ ਕਿਸੇ ਨਾ ਕਿਸੇ ਲੈਵਲ ਦੀ ਮੋਹਰ ਲੱਗ ਜਾਂਦੀ ਹੈ ਕਿ ਆਖਰਕਾਰ ਤੁਸੀਂ ਕੀ ਕਰਨਾ ਚਾਹੁੰਦੇ ਹੋ। ਈਵਨ ਅਕਾਲੀ ਦਲ ਨੇ ਤੁਸੀਂ ਦੇਖਿਆ ਹੋਣਾ ਬੜੀ ਭੇਤ ਭਰੇ ਤਰੀਕੇ ਦੇ ਨਾਲ ਬੜਾ ਲੇਟ ਤੱਕ ਇਹ ਵੇਟ ਕਰੀ ਕਿ ਕਿਹੜਾ ਕੈਂਡੀਡੇਟ ਉੱਥੋਂ ਅਨਾਉਂਸ ਕਰਨਾ ਹੈ, ਤੇ ਜਿਸ ਦਿਨ ਮਤਲਬ ਸੁਖਬੀਰ ਸਿੰਘ ਬਾਦਲ ਨੇ ਕਰਿਆ ਵੀ ਅਨਾਉਂਸਮੈਂਟ, ਉਹ ਵੀ ਬੜੀ ਚਾਣਚੱਕ ਸੀ, ਕਿਸੇ ਨੂੰ ਆਸ ਨਹੀਂ ਸੀ ਵੀ ਹੁਣ ਇਹ ਅਨਾਉਂਸ ਇੱਥੋਂ ਕੀਤਾ ਜਾਣਾ। ਸੋ ਮੇਰਾ ਖਿਆਲ ਹੈ ਕਿ ਜਿਹੜਾ ਸਾਨੂੰ ਉੱਪਰ ਸਤਹੀ ਪੱਧਰ ਤੇ ਮਤਲਬ ਜਿਹੜਾ ਸਰਫੇਸ ਦੇ ਲੈਵਲ ਤੇ ਜਿਹੜਾ ਦਿਖਦਾ ਹੈ, ਉਹਦੇ ਅੰਦਰ ਅੰਡਰ ਕਰੰਟਸ ਬਹੁਤ ਸਾਰੀਆਂ ਚੱਲਦੀਆਂ ਨੇ। ਸੋ ਇਹ ਕੋਈ ਮੈਨੂੰ ਨਹੀਂ ਲੱਗਦਾ ਕਿ ਜੇ ਮੂਸੇਵਾਲਾ ਦੇ ਪਿਤਾ ਉੱਥੇ ਖੜ੍ਹੇ ਹੋ ਜਾਣ, ਠੀਕ ਹੈ ਹਮਦਰਦੀ ਵੀ ਹੈ, ਨੌਜਵਾਨਾਂ 'ਚ ਉਹਨਾਂ ਦਾ ਬਹੁਤ ਬੇਸ ਵੀ ਸੀਗਾ, ਵੀ ਉਹ ਬਹੁਤ ਜ਼ਿਆਦਾ ਡੈਂਟ ਪਾ ਸਕਣਗੇ, ਇਹ ਮੈਨੂੰ ਨਹੀਂ ਲੱਗਦਾ।
ਜੀ।
ਕਿਉਂਕਿ ਇਸ ਟਾਈਮ ਦੇ ਉੱਪਰ ਸਾਰੀ ਕੰਪੇਨਿੰਗ ਦੁਬਾਰਾ ਸ਼ੁਰੂ ਕਰਨੀ ਦੇ ਜਿਹੜੇ ਪਹਿਲਾਂ ਦੋ ਕੈਂਡੀਡੇਟ ਬਣਾਏ ਗਏ ਸੀ ਉਹ ਰੁੱਸਣਗੇ ਕੁਦਰਤੀ ਤੌਰ 'ਤੇ, ਉਹ ਉਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਵੀ ਉਹਨਾਂ ਟ੍ਰਾਂਸਫਰ ਨਹੀਂ ਹੋ ਸਕੂਗਾ ਇਸ ਤਰੀਕੇ ਦੇ ਨਾਲ। ਸੋ ਮੇਰਾ ਖਿਆਲ ਹੈ ਕਿ ਇਹ ਲਗਭਗ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਅੰਡਰਸਟੈਂਡਿੰਗ ਦੇ ਤਹਿਤ ਹੀ ਕੀਤਾ ਜਾਵੇ।
ਜੀ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਸੋ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।